ਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Nimrat Partap Singh। ਹੋਪ ਕਰਦਾ ਇੱਥੇ ਜਿੰਨੇ ਵੀ ਲੋਕ ਬੈਠੇ ਨੇ, ਇਸ ਹਾਲ ਦੇ ਵਿੱਚ ਜਿੰਨੇ ਵੀ ਲੋਕ ਪ੍ਰੈਜ਼ੈਂਟ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤੇ ਆਪਣੇ ਕਰੈਕਟਰ ਬਾਰੇ ਦੱਸਾਂ, ਮੇਰੇ ਕਰੈਕਟਰ ਦਾ ਨਾਮ ਮਨਿੰਦਰ ਤੇ ਮੈਡੀ ਹੈ ਵੈਸੇ, ਜੋ ਬਾਹਲਾ ਨਾ ਸ਼ਰਾਰਤੀ ਹੈ ਤੇ ਪੜ੍ਹਨ ਵਾਲਾ ਵੀ ਠੀਕ ਠਾਕ ਹੈ, ਤੇ ਇੱਕ ਗਰੁੱਪ ਚਲਾਉਂਦਾ ਹੈ ਜਿਹਦਾ ਨਾਮ ਹੈ ਜੀ ਮੈਡ ਗੈਂਗ। ਤੇ ਮੈਡ ਗੈਂਗ ਦੇ ਕਰੈਕਟਰਸ ਨੇ ਉਹਦੇ ਵਿੱਚ ਤਿੰਨ ਜਾਣੇ ਉਸ ਗਰੁੱਪ ਦੇ ਵਿੱਚ ਨੇ ਤੇ ਸਾਹਮਣੇ ਵਾਲੇ ਗੈਂਗ ਦੇ ਵਿੱਚ ਚਾਰ ਜਾਣੇ ਹੋਰ ਹੈ ਤੇ ਉਹ ਰਾਇਲ ਗੈਂਗ ਹੈ। ਸੋ ਇਸ ਹਿਸਾਬ ਦੇ ਨਾਲ ਜਿਵੇਂ ਆਪਾਂ ਸਕੂਲ ਦੇ ਵਿੱਚ ਇਨ ਰੀਅਲ ਲੜਦੇ ਹਾਂ, ਸਾਡੀ ਸਕੂਲ ਦੇ ਵਿੱਚ ਲੜਾਈਆਂ ਹੁੰਦੀਆਂ, ਗੈਂਗਸ ਬਣਦੇ ਨੇ, ਐਵੇਂ ਹੀ ਆਪਾਂ ਆਪਣੀ ਕਹਾਣੀ ਬਣਾਈ ਹੈ ਜਿਹਦਾ ਨਾਮ ਹੈ ਜੀ Stu Teenz ਟੋਲਾ ਯਾਰਾਂ ਦਾ। ਸੋ ਇੱਕ ਦਿਨ ਪਾਪਾ ਤੇ ਮੈਂ ਰਾਤ ਨੂੰ ਐਵੇਂ ਬੈਠੇ ਸੀ ਤੇ ਸਾਡੇ ਮਨ ਦੇ ਵਿੱਚ ਸੀਗਾ ਕਿ ਆਪਾਂ ਕੁਝ ਕਰਦੇ ਹਾਂ ਪ੍ਰੋਜੈਕਟ ਆਪਣੇ YouTube channel ਵਾਸਤੇ। ਸੋ ਉਦੋਂ ਆਪਾਂ ਇੱਕ ਵਨ ਲਾਈਨਰ ਕੱਢਿਆ ਇੱਕ ਛੋਟੀ ਜਿਹੀ ਕਹਾਣੀ ਦਾ, ਉਹ ਆਪਾਂ ਵਿਕਰਮ ਸਰ ਨੂੰ ਦਿੱਤਾ ਤੇ ਵਿਕਰਮ ਸਰ ਨੇ ਉਹਨੂੰ ਇਲੈਬੋਰੇਟ ਕੀਤਾ ਤੇ ਫਿਰ ਦਿਲਜੀਤ ਭਾਜੀ ਨੇ ਉਹਨੂੰ ਅੱਗੇ ਜਾ ਕੇ ਵਧੀਆ ਤਰੀਕੇ ਨਾਲ ਐਕਸਪੈਂਡ ਕੀਤਾ ਤੇ ਉਹਨੂੰ ਸ਼ੂਟ ਕੀਤਾ ਤੇ ਐਵੇਂ ਹੀ ਸਾਡਾ ਪ੍ਰੋਜੈਕਟ ਨਿਕਲਿਆ Stu Teenz ਟੋਲਾ ਯਾਰਾਂ ਦਾ। ਸੋ ਮੈਂ ਥੋੜ੍ਹੀ ਜਿਹੀ ਗੱਲ ਹੋਰ ਕਹਿ ਕੇ ਜਾਊਂਗਾ ਜਾਣ ਤੋਂ ਪਹਿਲਾਂ, ਮਤਲਬ ਮਾਈਕ ਅੱਗੇ ਪਾਸ ਔਨ ਕਰਨ ਤੋਂ ਪਹਿਲਾਂ, ਤੇ ਇਹ ਪ੍ਰੋਜੈਕਟ ਨਾਲ ਸ਼ਾਇਦ ਰਿਲੇਟਡ ਨਾ ਹੋਵੇ ਬਟ ਰਿਲੇਟਡ ਹੈ ਵੀ ਕਿਸੇ ਥਾਂ ਤੇ, ਕਿ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਮੈਂ ਕਰਦਾ ਉਸ ਰੱਬ ਦਾ ਜਿਹਨੂੰ ਆਪਾਂ ਦੇਖ ਤਾਂ ਨਹੀਂ ਸਕਦੇ ਹਾਂ। ਸ਼ੁਕਰਾਨਾ ਉਸ ਰੱਬ ਦਾ ਜਿਹਨੂੰ ਆਪਾਂ ਦੇਖ ਤਾਂ ਨਹੀਂ ਸਕਦੇ ਹਾਂ, ਬਟ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ, ਸਾਡੇ ਸਾਰਿਆਂ ਦੇ ਮਨ ਦੇ ਵਿੱਚ ਹੈਗਾ ਹੈ। ਉਸ ਰੱਬ ਦਾ ਸ਼ੁਕਰਾਨਾ ਕਿ ਇੰਨੇ ਜੋਗਾ ਨਹੀਂ ਸੀ ਅੱਜ ਜਿੱਥੇ ਆਪਾਂ ਬੈਠੇ ਹਾਂ। ਦੂਜਾ ਸ਼ੁਕਰਾਨਾ ਉਸ ਰੱਬ ਦਾ ਜਿਹਨੂੰ ਆਪਾਂ ਵੇਖ ਸਕਦੇ ਹਾਂ, ਸਾਡੇ ਮਾਪੇ, ਜਿਨ੍ਹਾਂ ਕਰਕੇ ਅੱਜ ਇਹ ਸਾਰਾ ਕੁਝ ਪੋਸੀਬਲ ਹੋਇਆ। ਠੀਕ ਹੈ ਜੀ, ਮਤਲਬ I guess ਮੈਂ ਮੰਨਦਾ ਜੀ ਅੱਜ ਆਪਾਂ ਜਿੱਥੇ ਮਰਜ਼ੀ ਆਏ, ਸਾਰਾ ਕੁਝ ਪੋਸੀਬਲ ਮੇਰੇ ਮਾਪਿਆਂ ਕਰਕੇ ਤੇ ਉਸ ਵਾਹਿਗੁਰੂ ਜੀ ਦੇ ਭਰੋਸੇ ਕਰਕੇ ਹੈ। ਤੇ ਬਾਕੀ ਸ਼ੁਕਰਾਨਾ ਉਸ ਮੀਡੀਆ ਦਾ ਜਿਨ੍ਹਾਂ ਕਰਕੇ ਸਾਡਾ ਪ੍ਰੋਜੈਕਟ ਜਿਹੜਾ ਹੈ ਸਾਡੀ ਆਡੀਅੰਸ ਤੱਕ ਪਹੁੰਚਣਾ ਹੈ। ਇੱਥੇ ਆਇਆ ਕੱਲਾ ਕੱਲਾ ਬੰਦਾ, ਸਪੈਸ਼ਲੀ ਮੈਂ ਨਾਮ ਲੈਣਾ ਚਾਹੂੰਗਾ, ਹੁਣ ਮੈਨੂੰ ਇੱਥੇ ਦਿਖ ਤਾਂ ਨਹੀਂ ਰਹੇ ਪ੍ਰਧਾਨ ਸਾਹਿਬ ਸਾਡੇ, ਠੀਕ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਕਮਾਇਨੀ ਰੀਤ ਦਾ ਬਹੁਤ ਬਹੁਤ ਸ਼ੁਕਰਾਨਾ। ਲਿਸ਼ਕਾਰਾ ਟੀਵੀ ਤੋਂ ਤਜਿੰਦਰ ਮੈਮ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਹਰ ਥਾਂ ਹਰ ਸਮੇਂ ਸਾਡੇ ਨਾਲ ਖੜਨ ਵਾਸਤੇ, ਹਰ ਸਮੇਂ ਹਮੇਸ਼ਾ। ਸੋ ਮੀਡੀਆ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਸਭ ਕੁਝ ਕੀਤਾ ਸਾਡੇ ਵਾਸਤੇ। ਬਹੁਤ ਬਹੁਤ thank you ਤੇ ਲਵ you ਹੈ ਜੀ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।